ਛੇ ਮਹੀਨਿਆਂ ਦੀ ਮਾਸੂਮ ਬੱਚੀ, ਨਾਮ ਸੀ ਆਰੋਹੀ ਆਹੂਜਾ। ਉਹਨੂੰ ਕਿਸੇ ਨੇ ਸ਼ਹਿਰ ਦੇ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤਾ ਤੇ ਜਦੋਂ ਪੁਲਿਸ ਨੂੰ ਪਤਾ ਚੱਲਿਆ ਤੇ ਪੁਲਿਸ ਨੇ ਇਹਦੀ ਲਾਸ਼ ਨੂੰ, ਜਾਂ ਕਹਿ ਲਓ ਕਿ ਲਾਸ਼ ਤਾਂ ਉਦੋਂ ਤੱਕ ਜੋ ਸੀਗੇ ਸਿਰਫ ਕੁਝ ਹੱਡੀਆਂ ਹੀ ਮਿਲੀਆਂ ਹੋਣੀਆਂ ਪੁਲਿਸ ਵਾਲਿਆਂ ਨੂੰ ਜਦੋਂ ਉਹ ਮਿਲੀਆਂ, ਕਿਉਂਕਿ ਲਾਸ਼ ਸੀਗੀ ਜਿਹੜੀ ਪੂਰੀ ਤਰ੍ਹਾਂ ਦੇ ਨਾਲ ਗਲ ਸੜ ਚੁੱਕੀ ਸੀਗੀ। ਤੇ ਜਦੋਂ ਪੁਲਿਸ ਨੂੰ ਹੱਡੀਆਂ ਮਿਲੀਆਂ ਤਾਂ ਉਹਨਾਂ ਦੀ ਜਦੋਂ ਜਾਂਚ ਹੋਈ ਤਾਂ ਪਤਾ ਚੱਲਿਆ ਕਿ ਇਸ ਬੱਚੀ ਨੂੰ, ਇਹ ਛੇ ਮਹੀਨਿਆਂ ਦੀ ਬੱਚੀ ਨੂੰ ਇਹ ਜਿਹੜਾ ਤੜਪਾ ਤੜਪਾ ਕੇ ਮਾਰਿਆ ਗਿਆ ਆ। ਜਦੋਂ ਇਹ ਜ਼ਿੰਦਾ ਸੀਗੀ, ਇਹਨੂੰ ਜ਼ਿੰਦਾ ਨੂੰ ਹੀ ਉਸ ਨਾਲੇ ਦੇ ਵਿੱਚ ਸੁੱਟ ਦਿੱਤਾ ਗਿਆ ਸੀ। ਆਖਿਰ ਕਿਹਦੀ ਇਹਦੇ ਨਾਲ ਐਵੇਂ ਦੀ ਦੁਸ਼ਮਣੀ ਰਹੀ ਹੋਏਗੀ ਜੋ ਇਹਨੂੰ ਇੰਨੀ ਦਰਦਨਾਕ ਮੌਤ ਦਿੱਤੀ, ਇੱਕ ਬੱਚੀ ਨੂੰ, ਮਾਸੂਮ ਛੇ ਮਹੀਨਿਆਂ ਦੀ ਬੱਚੀ ਨੂੰ। ਜਦੋਂ ਇਸ ਰਾਜ਼ ਦੇ ਉੱਤੋਂ ਪਰਦਾ ਉੱਠਿਆ ਤਾਂ ਸਾਰੇ ਹੈਰਾਨ ਸੀਗੇ। ਕੀ ਸੀ ਇਹ ਪੂਰਾ ਮਾਮਲਾ, ਤੁਹਾਨੂੰ ਵਿਸਤਾਰ ਦੇ ਨਾਲ ਦੱਸਦੇ ਹਾਂ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਮੱਧ ਪ੍ਰਦੇਸ਼ ਦੇ ਜਬਲਪੁਰ ਤੋਂ। ਇੱਥੋਂ ਦੀ ਇੱਕ ਫੈਮਿਲੀ ਸੀਗੀ ਆਹੂਜਾ ਫੈਮਿਲੀ। ਆਹੂਜਾ ਫੈਮਿਲੀ ਦੇ ਮੁਖੀ ਹੁੰਦੇ ਆ ਸੁਸ਼ੀਲ ਆਹੂਜਾ ਤੇ ਉਹਨਾਂ ਦੀ ਘਰਵਾਲੀ ਦਾ ਨਾਮ ਹੁੰਦਾ ਆ ਰੀਤੂ ਆਹੂਜਾ। ਇਹਨਾਂ ਦੇ ਦੋ ਬੱਚੇ ਸੀਗੇ। ਇਹਨਾਂ ਦਾ ਬੇਟਾ ਹੁੰਦਾ ਆ ਤਿੰਨ ਸਾਲ ਦਾ ਜਿਹਦਾ ਨਾਮ ਹੈ ਯਸ਼, ਤੇ ਇਹਨਾਂ ਦੀ ਇੱਕ ਬੇਟੀ ਜੋ ਸਿਰਫ ਹਾਲੇ ਛੇ ਮਹੀਨਿਆਂ ਦੀ ਸੀਗੀ, ਉਹਦਾ ਨਾਮ ਇਹ ਰੱਖਦੇ ਆ ਆਰੋਹੀ ਆਹੂਜਾ। ਪਰਿਵਾਰ ਬਹੁਤ ਵਧੀਆ ਸੀਗਾ, ਖੁਸ਼ਹਾਲ ਪਰਿਵਾਰ ਸੀਗਾ, ਸਭ ਕੁਝ ਪਰਿਵਾਰ ਦੇ ਵਿੱਚ ਠੀਕ ਚੱਲ ਰਿਹਾ ਹੁੰਦਾ ਆ। ਇਹ ਜਿਹੜਾ ਸੁਸ਼ੀਲ ਆਹੂਜਾ ਸੀਗਾ ਇੱਕ ਬਿਜ਼ਨਸਮੈਨ ਸੀਗਾ। ਬਿਜ਼ਨਸਮੈਨ ਹੋਣ ਦੇ ਨਾਤੇ ਇਹਨਾਂ ਦੇ ਘਰ 'ਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਤੇ ਫਿਰ ਹੁੰਦਾ ਆ ਦਿਨ ਆਉਂਦਾ ਆ ਸੱਤ ਸਤੰਬਰ ਦੋ ਹਜ਼ਾਰ ਚੌਦਾਂ ਦਾ, ਜਿਸ ਦਿਨ ਇਹ ਵਾਰਦਾਤ ਹੁੰਦੀ ਹੈ। ਰੀਤੂ ਆਹੂਜਾ ਸੀਗੀ ਜਿਹੜੀ ਉਹ ਨਹਾਉਣ ਦੇ ਲਈ ਬਾਥਰੂਮ 'ਚ ਜਾਂਦੀ ਹੈ ਤੇ ਆਪਣੀ ਇਹਦੀ ਜਿਹੜੀ ਬੇਟੀ ਹੁੰਦੀ ਹੈ ਉਹ ਸੋ ਰਹੀ ਹੁੰਦੀ ਹੈ ਤੇ ਉਹਨੂੰ ਇਹਨੇ ਪੰਘੂੜੇ ਦੇ ਵਿੱਚ ਪਾਇਆ ਹੁੰਦਾ ਆ। ਤੇ ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਇਹ ਨਹਾ ਕੇ ਬਾਹਰ ਨਿਕਲਦੀ ਹੈ ਤਾਂ ਇਹ ਕੀ ਵੇਖਦੀ ਹੈ, ਉੱਥੇ ਉਹਦੀ ਬੱਚੀ ਨਹੀਂ ਹੁੰਦੀ। ਉਹ ਚਾਰੇ ਪਾਸੇ ਵੇਖਦੀ ਹੈ ਪਰ ਬੱਚੀ ਉਹਨੂੰ ਕਿਤੇ ਵੀ ਨਜ਼ਰ ਨਹੀਂ ਆਉਂਦੀ। ਹਾਲੇ ਛੇ ਮਹੀਨਿਆਂ ਦੀ ਬੱਚੀ ਸੀ, ਉਹ ਕਿਤੇ ਜਾ ਵੀ ਨਹੀਂ ਸੀ ਸਕਦੀ। ਤੇ ਇਸ ਤੋਂ ਬਾਅਦ ਕੀ ਹੁੰਦਾ ਹੈ, ਆਪਣੇ ਹਸਬੈਂਡ ਨੂੰ ਫੋਨ ਕਰਦੀ ਹੈ। ਹਸਬੈਂਡ ਪਹਿਲਾਂ ਇਹਦਾ ਫੋਨ ਨਹੀਂ ਚੱਕਦਾ ਤੇ ਜਦੋਂ ਉਹ ਘਰ ਆਉਂਦਾ ਆ, ਘਰ ਆਣ ਕੇ ਜਦੋਂ ਆਪਣੀ ਵਾਈਫ ਨੂੰ ਰੋਂਦਿਆਂ ਹੋਇਆ ਵੇਖਦਾ ਆ ਤਾਂ ਉਹਨੂੰ ਪੁੱਛਦਾ ਆ ਕਿ ਬੇਟੀ ਕਿੱਥੇ ਹੈ, ਤਾਂ ਉਹ ਕਹਿੰਦੀ ਹੈ ਕਿ ਮੈਨੂੰ ਨਹੀਂ ਪਤਾ, ਮੈਂ ਉਹਨੂੰ ਸੁਵਾ ਕੇ ਜਦੋਂ ਬਾਥਰੂਮ 'ਚ ਨਹਾਉਣ ਲਈ ਗਈ ਤਾਂ ਨਹਾ ਕੇ ਜਦੋਂ ਮੈਂ ਬਾਹਰ ਨਿਕਲੀ ਤਾਂ ਮੈਂ ਵੇਖਿਆ ਕਿ ਬੇਟੀ ਉੱਥੇ ਨਹੀਂ, ਤੇ ਮੈਨੂੰ ਕੁਝ ਵੀ ਸਮਝ 'ਚ ਨਹੀਂ ਸੀ ਆ ਰਿਹਾ ਕਿ ਮੈਂ ਕੀ ਕਰਾਂ। ਮੈਂ ਤੁਹਾਨੂੰ ਫੋਨ ਕੀਤਾ, ਤੁਸੀਂ ਮੇਰਾ ਫੋਨ ਨਹੀਂ ਚੱਕਿਆ। ਤਾਂ ਉਸ ਤੋਂ ਬਾਅਦ ਉਹ ਹੁਣ ਉਹਨਾਂ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਕੀ ਕੀਤਾ ਜਾਏ, ਕਿੱਥੇ ਜਾ ਕੇ ਵੇਖਿਆ ਜਾਏ ਉਹਨਾਂ ਦੀ ਬੇਟੀ ਕਿੱਥੇ ਆ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਹੈ ਜੋ ਉਹਨਾਂ ਦੀ ਬੇਟੀ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਆ। ਹੁਣ ਉਹ ਕਾਹਲੀ ਕਾਹਲੀ 'ਚ ਪੁਲਿਸ ਨੂੰ ਫੋਨ ਕਰਦੇ ਆ। ਪੁਲਿਸ ਹੈ ਜਿਹੜੀ ਉਹ ਵੀ ਮੌਕੇ 'ਤੇ ਪਹੁੰਚਦੀ ਹੈ ਤੇ ਜਦੋਂ ਪਹੁੰਚਦੇ ਆ ਤੇ ਆਣ ਕੇ ਵੇਖਦੇ ਆ, ਉਹਨਾਂ ਨੂੰ ਪੁੱਛਦੇ ਆ ਕਿ ਕੀ ਹੈ ਪੂਰਾ ਮਾਮਲਾ, ਉਹ ਕਿੱਦਾਂ ਗਾਇਬ ਹੋਈ ਘਰੋਂ। ਸਾਰਿਆਂ ਨੂੰ ਪੁੱਛਦੇ ਆ ਕਿ ਕਿੱਥੇ ਸੀਗੇ ਤੁਸੀਂ। ਤਾਂ ਹੁਣ ਇਹ ਜਿਹੜਾ ਆਰੋਹੀ ਦਾ ਪਿਤਾ ਹੁੰਦਾ ਆ ਉਹ ਦੱਸਦਾ ਆ ਕਿ ਮੈਂ ਇੱਕ ਬਿਜ਼ਨਸਮੈਨ ਆ ਤੇ ਮੈਂ ਡੇਲੀ ਕੰਮ ਤੇ ਜਾਂਦਾ ਆ, ਅੱਜ ਮੇਰੀ ਛੁੱਟੀ ਸੀਗੀ ਤੇ ਅੱਜ ਮੈਂ ਘਰ ਹੀ ਸੀਗਾ, ਕਿਉਂਕਿ ਰਾਤ ਹੀ ਮੇਰੀ ਮਾਂ ਹੈ ਜੋ ਉਹ ਨਾਸਿਕ ਗਈ ਹੋਈ ਸੀ ਕਿਸੇ ਰਿਸ਼ਤੇਦਾਰ ਦੇ ਕੋਲ ਤੇ ਉਹ ਸਵੇਰੇ ਪੰਜ ਵਜੇ ਘਰ ਆਉਂਦੀ ਹੈ। ਤੇ ਮੈਂ ਉੱਠ ਕੇ ਹੈ ਜੋ ਆਪਣੀ ਮਾਂ ਨੂੰ ਮਿਲਦਾ ਆ, ਫਿਰ ਮੈਂ ਵੇਖਦਾ ਆ ਕਿ ਆਰੋਹੀ ਤੇ ਮੇਰੀ ਵਾਈਫ ਤੇ ਮੇਰਾ ਬੱਚਾ ਸੀਗਾ ਜੋ ਬੇਟਾ, ਇਹ ਸਾਰੇ ਸੋ ਰਹੇ ਸੀਗੇ ਤੇ ਮੈਂ ਕਿਸੇ ਨੂੰ ਵੀ ਡਿਸਟਰਬ ਨਹੀਂ ਕੀਤਾ। ਮੈਂ ਆਪਣੀ ਮਾਂ ਨੂੰ ਮਿਲਿਆ। ਉਸ ਤੋਂ ਬਾਅਦ ਮੈਂ ਫਰੈਸ਼ ਹੋ ਕੇ ਅਸੀਂ ਸਤਸੰਗ ਤੇ ਜਾਣਾ ਸੀ, ਤਾਂ ਮੈਂ ਆਪਣੇ ਬੇਟੇ ਨੂੰ ਨਾਲ ਲਿਆ ਤੇ ਆਪਣੀ ਮਾਤਾ ਨੂੰ ਨਾਲ ਲਿਆ ਤੇ ਮੈਂ ਸਤਸੰਗ ਲਈ ਨਿਕਲ ਗਿਆ। ਤੇ ਅਸੀਂ ਜਦੋਂ ਸਤਸੰਗ ਤੇ ਸੀਗੇ ਤਾਂ ਉੱਥੇ ਮੇਰੀ ਵਾਈਫ ਨੇ ਮੈਨੂੰ ਫੋਨ ਕੀਤਾ, ਤਾਂ ਮੈਂ ਫੋਨ ਹੈ ਜੋ ਉਹ ਰਿਸੀਵ ਨਹੀਂ ਕਰ ਸਕਿਆ। ਤੇ ਉਸ ਤੋਂ ਬਾਅਦ ਜਦੋਂ ਮੈਂ ਘਰ ਪਹੁੰਚਿਆ ਤੇ ਘਰ ਆਣ ਕੇ ਵੇਖਿਆ ਤਾਂ ਮੇਰੀ ਵਾਈਫ ਰੋ ਰਹੀ ਸੀਗੀ, ਮੇਰੀ ਬੇਟੀ ਘਰੋਂ ਗਾਇਬ ਸੀਗੀ। ਤਾਂ ਹੁਣ ਪੁਲਿਸ ਉਹ ਤੋਂ ਪੁੱਛਤਾਛ ਕਰਦੀ ਹੈ ਕਿ ਤੁਹਾਨੂੰ ਕਿਸੇ 'ਤੇ ਕੋਈ ਸ਼ੱਕ ਹੋਵੇ, ਤੁਹਾਡੀ ਕਿਸੇ ਦੇ ਨਾਲ ਕੋਈ ਦੁਸ਼ਮਣੀ? ਤਾਂ ਉਹ ਕਹਿੰਦੇ ਹੈ ਕਿ ਸਾਨੂੰ ਕਿਸੇ 'ਤੇ ਕੋਈ ਸ਼ੱਕ ਨਹੀਂ। ਤਾਂ ਹੁਣ ਜਿਹੜੇ ਉਹਨਾਂ ਦੇ ਗਵਾਂਢੀ ਹੁੰਦੇ ਆ ਉਹਨਾਂ ਤੋਂ ਵੀ ਪੁੱਛਤਾਛ ਹੁੰਦੀ ਹੈ। ਹੁਣ ਉਹਨਾਂ ਦੇ ਰਿਸ਼ਤੇਦਾਰ ਸੀਗੇ ਜੋ ਉਹਨਾਂ ਤੋਂ ਵੀ ਸਾਰਿਆਂ ਤੋਂ ਪੁੱਛਗਿੱਛ ਕਰਦੇ ਆ, ਪਰ ਕਿਤੇ ਵੀ ਉਹਨਾਂ ਨੂੰ ਕੋਈ ਸੁਰਾਗ ਨਹੀਂ ਮਿਲਦਾ। ਤੇ ਹੁਣ ਉਹਨਾਂ ਨੂੰ ਇਹ ਜੋ ਬਾਰੀਕੀ ਦੇ ਨਾਲ ਪੁੱਛਦੇ ਆ ਕਿ ਤੁਸੀਂ ਯਾਦ ਕਰਕੇ ਦੱਸੋ ਕਿ ਹੋ ਸਕਦਾ ਤੁਹਾਡੀ ਕਿਸੇ ਦੇ ਨਾਲ ਕੋਈ ਇੱਦਾਂ ਦੀ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਕੋਈ ਹੋਏ ਗੱਲਬਾਤ। ਉਹ ਕਹਿੰਦੇ ਆ ਕਿ ਐਵੇਂ ਦੀ ਕੋਈ ਗੱਲਬਾਤ ਨਹੀਂ ਹੈ। ਤਾਂ ਹੁਣ ਪੁਲਿਸ ਹੈ ਜੋ ਵੇਟ ਕਰਦੀ, ਉਹ ਸੋਚਦੇ ਹੈ ਕਿ ਹੋ ਸਕਦਾ ਹੈ ਬੇਟੀ ਨੂੰ ਪੈਸਿਆਂ ਦੇ ਲਈ ਕਿਡਨੈਪ ਕੀਤਾ ਹੋਏ, ਕਿਉਂਕਿ ਇਹ ਬੰਦਾ ਜੋ ਅਮੀਰ ਆ, ਬਿਜ਼ਨਸਮੈਨ ਆ। ਤਾਂ ਹੁਣ ਪੁਲਿਸ ਇੱਕ ਦਿਨ ਦਾ ਵੇਟ ਕਰਦੀ ਹੈ, ਪਰ ਫਿਰੌਤੀ ਲਈ ਕੋਈ ਵੀ ਕਾਲ ਨਹੀਂ ਆਉਂਦੀ, ਨਾ ਉਹਦੀ ਮਾਤਾ ਨੂੰ ਨਾ ਪਿਤਾ ਨੂੰ। ਤੇ ਹੁਣ ਉਹ ਕੀ ਕਰਦੇ ਆ, ਪਹਿਲੇ ਦਿਨ ਵੀ ਕੁਝ ਪਤਾ ਨਹੀਂ ਚੱਲਦਾ, ਫਿਰ ਦੂਜੇ ਦਿਨ ਵੀ ਇੱਦਾਂ ਹੀ ਹੁੰਦਾ। ਹੁਣ ਤਿੰਨ ਦਿਨ ਨਿਕਲ ਜਾਂਦੇ ਇੱਦਾਂ ਹੀ ਵੇਖਦੇ ਵੇਖਦੇ। ਤਾਂ ਹੁਣ ਇੱਥੇ ਪੁਲਿਸ ਨੂੰ ਇਹ ਤਾਂ ਲੱਗ ਗਿਆ ਸੀਗਾ, ਇਹ ਤਾਂ ਪੁਲਿਸ ਨੂੰ ਯਕੀਨ ਸੀਗਾ ਕਿ ਬੱਚੀ ਹੁਣ ਜ਼ਿੰਦਾ ਨਹੀਂ ਮਿਲੇਗੀ। ਤਾਂ ਹੁਣ ਉਹ ਪੁਲਿਸ ਕੀ ਕਰਦੀ ਹੈ, ਪੁਲਿਸ ਜਦੋਂ ਸਾਰਿਆਂ ਤੋਂ ਇਨਵੈਸਟੀਗੇਸ਼ਨ ਕਰਦੀ ਹੈ, ਕੁਝ ਵੀ ਹੱਥ ਨਹੀਂ ਲੱਗਦਾ। ਤਾਂ ਫਿਰ ਕੀ ਹੁੰਦਾ, ਜਿਹੜਾ ਇਹਨਾਂ ਦਾ ਘਰ ਸੀਗਾ ਉੱਥੇ ਤਾਂ ਕੋਈ ਸੀ ਸੀ ਟੀ ਵੀ ਕੈਮਰਾ ਹੈ ਨਹੀਂ ਸੀ, ਇਹਨਾਂ ਦੀ ਪੂਰੀ ਗਲੀ 'ਚ ਹੀ ਨਹੀਂ ਸੀਗਾ। ਤਾਂ ਹੁਣ ਜਿਹੜੀਆਂ ਵੀ ਇਹਨਾਂ ਦੇ ਘਰ ਨੂੰ ਗਲੀਆਂ ਬਾਕੀ ਲੱਗਦੀਆਂ ਸੀਗੀਆਂ, ਹਰ ਇੱਕ ਐਂਗਲ ਤੋਂ ਵੇਖਣ ਦੀ ਕੋਸ਼ਿਸ਼ ਕੀਤੀ ਕਿ ਹੋ ਸਕਦਾ ਇਹਨਾਂ ਨੂੰ ਕਿਤੇ ਕੋਈ ਸੀ ਸੀ ਟੀ ਵੀ ਕੈਮਰਾ ਮਿਲ ਜਾਏ। ਤਾਂ ਹੁਣ ਉੱਥੇ ਇੱਕ ਦੋ ਕੈਮਰੇ ਮਿਲਦੇ ਆ, ਪਰ ਉਹਦੇ 'ਚ ਉਹਨਾਂ ਨੂੰ ਕੁਝ ਵੀ ਖਾਸ ਜਿਹੜਾ ਪੁਲਿਸ ਦੇ ਹੱਥੋਂ ਨਹੀਂ ਲੱਗਦਾ। ਤਾਂ ਹੁਣ ਕੀ ਹੁੰਦਾ ਆ, ਇੱਕ ਬਿਊਟੀ ਪਾਰਲਰ ਹੁੰਦਾ ਆ ਤੇ ਉਸ ਬਿਊਟੀ ਪਾਰਲਰ ਦੇ ਅੰਦਰ ਹੈ ਜੋ ਕੈਮਰਾ ਲੱਗਿਆ ਹੁੰਦਾ ਆ, ਜੋ ਸੜਕ ਇਹਨਾਂ ਦੇ ਘਰ ਨੂੰ ਹੀ ਆਉਂਦੀ ਸੀ, ਹਾਲਾਂਕਿ ਇਹਨਾਂ ਤੋਂ ਕਾਫੀ ਦੂਰੀ ਤੇ ਸੀਗਾ ਉਹ ਬਿਊਟੀ ਪਾਰਲਰ, ਪਰ ਪੁਲਿਸ ਨੇ ਸੋਚਿਆ ਕਿ ਇੱਕ ਵਾਰੀ ਚੈੱਕ ਤਾਂ ਕਰਨੇ ਚਾਹੀਦੇ ਆ। ਹੁਣ ਪੁਲਿਸ ਜਦੋਂ ਉਹ ਸੀ ਸੀ ਟੀ ਵੀ ਕੈਮਰੇ ਚੈੱਕ ਕਰਦੀ ਹੈ ਤਾਂ ਹੁਣ ਉਹਦੇ 'ਚ ਕੀ ਆਉਂਦਾ, ਉਹਦੇ 'ਚ ਇੱਕ ਲੇਡੀਜ਼ ਹੈ ਜੋ ਸਕੂਟੀ 'ਤੇ ਨਜ਼ਰ ਆਉਂਦੀ ਹੈ। ਤੇ ਉਹ ਜੋ ਸਕੂਟੀ 'ਤੇ ਨਜ਼ਰ ਆ ਰਹੀ ਸੀਗੀ ਲੇਡੀਜ਼, ਉਹਨੇ ਆਪਣੇ ਜਿਹੜੇ ਸਕੂਟੀ ਦੇ ਅੱਗੇ ਇੱਕ ਬੈਗ ਟੰਗਿਆ ਸੀਗਾ, ਉਸ ਬੈਗ ਦੇ ਵਿੱਚ ਵਿੱਚ ਇੱਕ ਬੱਚੀ ਦਾ ਸਿਰ ਨਜ਼ਰ ਆ ਰਿਹਾ ਸੀਗਾ। ਹੁਣ ਪੁਲਿਸ ਲਈ ਇਹ ਬਹੁਤ ਵੱਡਾ ਕਲੂ ਸੀਗਾ। ਹੁਣ ਉਹ ਕੀ ਕਰਦੇ ਆ, ਇਹ ਜੋ ਇਹਨਾਂ ਨੂੰ ਮਿਲਦਾ ਆ ਸੀਸੀਟੀਵੀ ਫੁਟੇਜ, ਤਾਂ ਹੁਣ ਉਹਨਾਂ ਦੇ ਘਰਦਿਆਂ ਨੂੰ ਵਿਖਾਇਆ ਜਾਂਦਾ ਆ ਕਿ ਹੋ ਸਕਦਾ ਹੈ ਤੁਹਾਡੀ ਕੋਈ ਜਾਣ ਪਛਾਣ ਦਾ ਹੋਏ, ਤਾਂ ਤੁਸੀਂ ਇੱਕ ਵਾਰੀ ਵੇਖੋ। ਤਾਂ ਹੁਣ ਉਹ ਜਦੋਂ ਵੇਖਦੇ ਆ ਤਾਂ ਉਹ ਉਦੋਂ ਹੀ ਪਛਾਣ ਜਾਂਦੇ। ਉਹ ਕਹਿੰਦੇ ਆ ਕਿ ਇਹ ਜੋ ਸਕੂਟੀ ਹੈ ਵੀ ਸਾਡੀ ਹੈ ਤੇ ਇਹ ਜੋ ਉਹਨੂੰ ਚਲਾ ਰਹੀ ਹੈ ਇਹ ਮੇਰੀ ਵਾਈਫ ਚਲਾ ਰਹੀ ਹੈ, ਉਹ ਸੁਸ਼ੀਲਾ ਆਹੂਜਾ ਦੱਸਦਾ ਆ। ਤਾਂ ਹੁਣ ਪੁਲਿਸ ਦਾ ਜਿਹੜਾ ਸਾਰਾ ਸ਼ੱਕ ਸੀਗਾ ਹੁਣ ਉਹਦੀ ਵਾਈਫ ਤੇ ਆ ਰਿਹਾ ਸੀਗਾ। ਹੁਣ ਵਾਈਫ ਨੂੰ ਇੱਥੇ ਜੋ ਅਰੈਸਟ ਕਰਦੇ ਆ, ਵਾਈਫ ਵਾਰ-ਵਾਰ ਕਹਿ ਰਹੀ ਸੀਗੀ ਕਿ ਮੈਂ ਕੁਝ ਨਹੀਂ ਕੀਤਾ, ਮੈਨੂੰ ਕੁਝ ਨਹੀਂ ਪਤਾ, ਮੇਰੀ ਬੱਚੀ ਗਾਇਬ ਹੋਈ ਹੈ, ਮੈਨੂੰ ਮੇਰੇ ਮੈਂ ਆਪਣੀ ਬੱਚੀ ਨੂੰ ਲੈ ਕੇ ਫਿਕਰਮੰਦ ਆ, ਮੈਨੂੰ ਦੱਸੋ ਮੇਰੀ ਬੇਟੀ ਕਿੱਥੇ ਹੈ। ਉਹ ਵਾਰ-ਵਾਰ ਰੋ ਰਹੀ ਸੀਗੀ। ਹੁਣ ਪੁਲਿਸ ਉੱਤੇ ਵਿਸ਼ਵਾਸ ਨਹੀਂ ਕਰਦੀ ਤਾਂ ਉਹਨੂੰ ਇਹ ਜੋ ਪੁਲਿਸ ਸਟੇਸ਼ਨ ਲੈ ਕੇ ਜਾਇਆ ਜਾਂਦਾ ਆ, ਉੱਥੇ ਉਹ ਤੋਂ ਪੁੱਛਤਾਛ ਹੁੰਦੀ ਆ। ਪਹਿਲਾਂ ਤਾਂ ਉਹ ਜੋ ਪੁਲਿਸ ਵਾਲੇ ਨੂੰ ਘੁਮਾਉਂਦੀ ਫਿਰਾਂਦੀ ਹੈ, ਬਿਆਨ ਜੋ ਦਿੰਦੀ ਆ ਉਹ ਆਪਣੇ। ਤਾਂ ਹੁਣ ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਪੁਲਿਸ ਹੈ ਆਪਣੀ ਜਦੋਂ ਸਖਤੀ ਦੇ ਨਾਲ ਪੁੱਛਤਾਛ ਕਰਦੀ ਹੈ ਤਾਂ ਫਿਰ ਤਾਂ ਉਹਨੇ ਦੱਸਣਾ ਹੀ ਸੀਗਾ। ਤਾਂ ਹੁਣ ਉਹ ਕੀ ਦੱਸਦੀ ਇੱਥੇ ਸਾਰੀ ਕਹਾਣੀ, ਉਹ ਕਹਿੰਦੀ ਹੈ ਕਿ ਜਦੋਂ ਦੀ ਮੇਰੇ ਆਰੋਹੀ ਹੋਈ ਸੀਗੀ ਉਦੋਂ ਦਾ ਮੈਂ ਆਪਣੇ ਬੇਟੇ ਵੱਲ ਕੋਈ ਧਿਆਨ ਨਹੀਂ ਸੀ ਦੇ ਪਾ ਰਹੀ, ਕਿਉਂਕਿ ਮੈਨੂੰ ਹਰ ਵਕਤ ਉਹਨੂੰ ਸੰਭਾਲਣਾ ਪੈਂਦਾ ਸੀਗਾ। ਮੈਂ ਪਰੇਸ਼ਾਨ ਹੋ ਚੁੱਕੀ ਸੀਗੀ, ਜਿਹਦੇ ਕਰਕੇ ਮੇਰੀ ਲਾਈਫ ਵੀ ਡਿਸਟਰਬ ਹੋ ਗਈ ਸੀਗੀ, ਮੇਰੇ ਬੱਚੇ ਦੀ ਵੀ, ਤੇ ਮੈਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਕੀ ਕਰਾਂ। ਮੇਰੀ ਫੈਮਿਲੀ ਜਦੋਂ ਦੀ ਮੇਰੀ ਬੇਟੀ ਹੋਈ ਸੀ, ਮੇਰੀ ਫੈਮਿਲੀ ਵੀ ਕੋਈ ਬਾਹਲੀ ਖੁਸ਼ ਨਹੀਂ ਸੀ ਇਸ ਬੱਚੀ ਤੋਂ, ਤੇ ਉਹਨੂੰ ਸੰਭਾਲਣਾ ਸਿਰਫ ਮੈਨੂੰ ਹੀ ਪੈਂਦਾ ਸੀਗਾ। ਤੇ ਹੁਣ ਉਹ ਦੱਸਦੀ ਹੈ ਕਿ ਜਦੋਂ ਇਹ ਰੋਂਦੀ ਸੀਗੀ ਤਾਂ ਮੈਨੂੰ ਬਹੁਤ ਅਜੀਬ ਲੱਗਦਾ ਸੀਗਾ, ਮੈਨੂੰ ਬਹੁਤ ਗੁੱਸਾ ਆਉਂਦਾ ਸੀਗਾ ਇਹਦੇ ਤੇ, ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਇਹ ਤੋਂ ਛੁਟਕਾਰਾ ਕਿਵੇਂ ਪਾਵਾਂ। ਫਿਰ ਉਹ ਸੋਚਦੀ ਹੈ ਕਿ ਕਿਉਂ ਨਾ ਮੈਂ ਇਹਨੂੰ ਖਤਮ ਹੀ ਕਰ ਦੇਵਾਂ, ਅਗਰ ਇਹ ਖਤਮ ਹੋ ਗਈ ਤਾਂ ਉਸ ਤੋਂ ਬਾਅਦ ਹੈ ਜੋ ਮੈਨੂੰ ਕੁਝ ਵੀ ਨਹੀਂ ਕਰਨਾ ਪਏਗਾ, ਮੈਂ ਬਿਲਕੁਲ ਬੇਫਿਕਰ ਹੋ ਕੇ ਆਪਣੀ ਜ਼ਿੰਦਗੀ ਜੀ ਸਕਾਂਗੀ, ਮੈਂ ਆਪਣੇ ਬੱਚੇ ਤੇ ਧਿਆਨ ਦੇ ਸਕਾਂਗੀ। ਤਾਂ ਉਹ ਪਲੈਨਿੰਗ ਬਣਾਉਂਦੀ ਹੈ। ਉਹ ਵੇਟ ਕਰ ਰਹੀ ਸੀਗੀ ਕਿ ਕਿਸ ਦਿਨ ਸਾਰੇ ਘਰੋਂ ਬਾਹਰ ਹੋਣ, ਤਾਂ ਹੁਣ ਉਹਨੂੰ ਮੌਕਾ ਮਿਲ ਗਿਆ ਸੀਗਾ। ਉਹ ਕੀ ਕਰਦੀ ਹੈ, ਆਪਣੀ ਬੱਚੀ ਨੂੰ ਚੱਕਦੀ ਹੈ, ਉਹਨੂੰ ਇੱਕ ਸਬਜ਼ੀ ਵਾਲਾ ਉੱਥੇ ਥੈਲਾ ਪਿਆ ਸੀਗਾ, ਹੁਣ ਉਹਦੇ ਵਿੱਚ ਉਹਨੂੰ ਪਾਉਂਦੀ ਹੈ ਤੇ ਉਹਨੂੰ ਲੈ ਜਾਂਦੀ ਹੈ ਸਕੂਟੀ ਤੇ। ਸਕੂਟੀ ਤੇ ਲਿਜਾ ਕੇ ਹੈ ਜੋ ਚਾਰ ਚੁਫੇਰੇ ਵੇਂਹਦੀ ਹੈ ਕਿ ਕੋਈ ਮੈਨੂੰ ਨਾਲਾ ਦਿਖੇ, ਕੋਈ ਗੰਦਾ ਨਾਲਾ ਦਿਖੇ, ਪਰ ਪਬਲਿਕ ਵੀ ਉੱਥੇ ਨਾ ਹੋਏ। ਹੁਣ ਉਹਨੂੰ ਕੋਈ ਵੀ ਨਜ਼ਰ ਨਹੀਂ ਸੀ ਆ ਰਿਹਾ। ਫਿਰ ਉਹ ਜਦੋਂ ਸ਼ਹਿਰ ਤੋਂ ਬਾਹਰ ਜਾਂਦੀ ਹੈ ਤਾਂ ਉੱਥੇ ਉਹਨੂੰ ਇੱਕ ਨਾਲਾ ਨਜ਼ਰ ਆਉਂਦਾ ਆ। ਤਾਂ ਹੁਣ ਉਹ ਬਹੁਤ ਹੀ ਗੰਦਾ ਸੀਗਾ ਤੇ ਹੁਣ ਉਹ ਕੀ ਕਰਦੀ ਹੈ, ਆਪਣੀ ਬੱਚੀ ਜੋ ਕਿ ਜ਼ਿੰਦਾ ਸੀਗੀ, ਜ਼ਿੰਦਾ ਬੱਚੀ ਨੂੰ ਹੀ ਉਸ ਨਾਲੇ ਦੇ ਵਿੱਚ ਹੈ ਜੋ ਸੁੱਟ ਦਿੰਦੀ ਹੈ। ਹੁਣ ਬੱਚੀ ਸੀਗੀ ਜਿਹੜੀ, ਜਦੋਂ ਉਹਨੂੰ ਨਾਲੇ ਦੇ ਵਿੱਚ ਸੁੱਟਿਆ ਤਾਂ ਉਹ ਰੋ ਰਹੀ ਸੀ, ਪਰ ਇਹ ਜੋ ਲੇਡੀਜ਼ ਹੈ ਤੇ ਕੋਈ ਅਸਰ ਨਹੀਂ ਸੀ ਹੋ ਰਿਹਾ। ਇਹ ਬਹੁਤ ਖੁਸ਼ ਹੋ ਰਹੀ ਸੀ ਉਸ ਟਾਈਮ, ਕਿਉਂਕਿ ਇਹਨੂੰ ਲੱਗ ਰਿਹਾ ਸੀਗਾ ਕਿ ਇਹ ਇਸ ਬੱਚੀ ਦਾ ਆਖਰੀ ਵਾਰੀ ਰੋਣਾ ਆ, ਇਸ ਤੋਂ ਬਾਅਦ ਮੈਨੂੰ ਇਹਦੇ ਰੋਣ ਦੀ ਕੋਈ ਆਵਾਜ਼ ਨਹੀਂ ਆਏਗੀ। ਤਾਂ ਹੁਣ ਇਹ ਖੁਸ਼ ਹੋ ਰਹੀ ਸੀਗੀ ਕਿ ਇਸ ਤੋਂ ਛੁਟਕਾਰਾ ਮਿਲ ਗਿਆ। ਤੇ ਇਹ ਦੱਸਦੀ ਹੈ ਕਿ ਇਸ ਤੋਂ ਬਾਅਦ ਮੈਂ ਇਹਨੂੰ ਨਾਲੇ 'ਚ ਸੁੱਟਿਆ ਤੇ ਜਦੋਂ ਮੈਂ ਸੁਣਿਆ ਕਿ ਇਹਦਾ ਰੋਣਾ ਹੁਣ ਬੰਦ ਹੋ ਚੁੱਕਿਆ ਆ ਤੇ ਮੈਂ ਉੱਥੋਂ ਆਪਣੀ ਸਕੂਟੀ ਚੱਕੀ ਤੇ ਮੈਂ ਵਾਪਸ ਆਪਣੇ ਘਰ ਆ ਗਈ।
ਤੇ ਘਰ ਆ ਕੇ ਮੈਂ ਇਹ ਸਭ ਨਾਟਕ ਕੀਤਾ ਜੋ ਵੀ ਸੀਗਾ। ਹੁਣ ਪੁਲਿਸ ਵਾਲਿਆਂ ਨੂੰ ਬਹੁਤ ਧੱਕਾ ਲੱਗਦਾ। ਉਹ ਸੋਚ ਰਹੇ ਸੀਗੇ ਕਿ ਇੱਕ ਮਾਂ ਆਪਣੀ ਛੇ ਮਹੀਨੇ ਦੀ ਬੱਚੀ ਨਾਲ ਐਵੇਂ ਕਿਵੇਂ ਕਰ ਸਕਦੀ ਹੈ। ਉਹਨੂੰ ਮਾਰਿਆ ਵੀ ਤਾਂ ਫਿਰ ਇੰਨਾ ਤੜਫਾ ਤੜਫਾ ਕੇ ਮਾਰਿਆ। ਤਾਂ ਹੁਣ ਪੁਲਿਸ ਨੂੰ ਬਹੁਤ ਗੁੱਸਾ ਸੀਗਾ ਇਸ ਗੱਲ ਦਾ, ਔਰ ਪੁਲਿਸ ਨੂੰ ਕੀ, ਆਮ ਪਬਲਿਕ ਨੂੰ ਵੀ ਸੀਗਾ, ਉਹਦੀ ਫੈਮਿਲੀ ਵਾਲਿਆਂ ਨੂੰ ਸੀਗਾ, ਸਾਰਿਆਂ ਨੂੰ ਸੀਗਾ। ਹੁਣ ਪੁਲਿਸ ਦੇ ਸਾਹਮਣੇ ਤਾਂ ਇਹ ਬਿਆਨ ਦਿੰਦੀ ਹੈ, ਫਿਰ ਜਦੋਂ ਉਹਨੂੰ ਕੋਰਟ ਦੇ ਵਿੱਚ ਲੈ ਕੇ ਜਾਇਆ ਜਾਂਦਾ, ਉੱਥੇ ਜਾ ਕੇ ਉਹ ਮੁੱਕਰ ਜਾਂਦੀ ਹੈ। ਉਹ ਕਹਿੰਦੀ ਹੈ ਕਿ ਪੁਲਿਸ ਵਾਲਿਆਂ ਨੇ ਜੋ ਮੈਨੂੰ ਹੈ ਇਲੈਕਟ੍ਰਿਕ ਸ਼ੌਕ ਦੇ ਕੇ ਜੋ ਮੇਰੇ ਤੋਂ ਗੱਲ ਮਨਵਾ ਰਹੇ ਸੀਗੇ, ਮੇਰੇ ਕੋਰੇ ਕਾਗਜ਼ ਦੇ ਉੱਪਰ ਸਾਈਨ ਕਰਵਾਏ ਆ ਇਹਨਾਂ ਨੇ। ਤਾਂ ਹੁਣ ਉਹ ਸਾਫ਼-ਸਾਫ਼ ਮੁੱਕਰ ਗਈ ਸੀਗੀ ਕਿ ਮੈਂ ਤਾਂ ਇਹ ਕਤਲ ਕੀਤਾ ਹੀ ਨਹੀਂ। ਤੇ ਇੱਥੇ ਹੀ ਜੋ ਰੀਤੂ ਆਹੂਜਾ ਆ, ਉਹਦੀ ਮਾਂ ਦੇ ਵੀ ਬਿਆਨ ਹੁੰਦੇ ਆ। ਉਹ ਵੀ ਦੱਸਦੀ ਹੈ ਕਿ ਮੇਰੀ ਬੇਟੀ ਨੂੰ ਹੈ ਜੋ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ ਜਦੋਂ ਦਾ ਇਸ ਬੇਟੀ ਦਾ ਜਨਮ ਹੋਇਆ ਸੀਗਾ ਆਰੋਹੀ ਦਾ। ਘਰ ਵਾਲੇ, ਫੈਮਿਲੀ ਵਾਲੇ ਬਿਲਕੁਲ ਵੀ ਖੁਸ਼ ਨਹੀਂ ਸੀਗੇ। ਜੋ ਸਾਰੀ ਸਾਂਭ ਸੰਭਾਲ ਕਰਦੀ ਸੀਗੀ ਉਹ ਮੇਰੀ ਬੇਟੀ ਰੀਤੂ ਹੀ ਕਰਦੀ ਸੀਗੀ। ਤੇ ਫਿਰ ਜੋ ਉਹਦੀ ਮਾਂ ਪੂਰੀ ਸੱਚਾਈ ਦੱਸਦੀ ਹੈ, ਉਹ ਕਹਿੰਦੀ ਹੈ ਕਿ ਇਸ ਵਾਰਦਾਤ ਨੂੰ ਅੰਜਾਮ ਬੇਸ਼ੱਕ ਮੇਰੀ ਬੇਟੀ ਨੇ ਦਿੱਤਾ ਆ, ਪਰ ਉਹਦਾ ਇਹ ਜੋ ਵੀ ਇਹ ਕਰਨ ਦੇ ਪਿੱਛੇ ਹੈ ਜੋ ਹੱਥ ਆ, ਉਹਦੇ ਸਹੁਰੇ ਪਰਿਵਾਰ ਦਾ ਆ। ਅਗਰ ਸਹੁਰਾ ਪਰਿਵਾਰ ਉਹਦਾ ਇਸ ਬੇਟੀ ਨੂੰ ਖੁਸ਼ੀ-ਖੁਸ਼ੀ ਅਪਣਾਉਂਦਾ, ਉਹਦਾ ਸਾਥ ਦਿੰਦਾ, ਤਾਂ ਸ਼ਾਇਦ ਉਹ ਇਹ ਸਭ ਕੁਝ ਨਹੀਂ ਕਰਦੀ। ਤਾਂ ਫਿਰ ਕੀ ਹੁੰਦਾ ਆ, ਇਹਦੇ ਚੈੱਕਅਪ ਕਰਵਾਏ ਜਾਂਦੇ ਆ ਇਸ ਰੀਤੂ ਆਹੂਜਾ ਦੇ ਕਿ ਹੋ ਸਕਦਾ ਇਹ ਮੈਂਟਲੀ ਕੁਛ ਇਹਨੂੰ ਪ੍ਰੋਬਲਮ ਰਹੀ ਹੋਵੇ। ਤਾਂ ਫਿਰ ਉਹਦੇ 'ਚ ਆਉਂਦਾ ਹੈ ਕਿ ਇਹਨੂੰ ਪੋਸਟਪਾਰਟਮ ਡਿਪਰੈਸ਼ਨ ਸੀਗਾ, ਜੋ ਅਕਸਰ ਲੇਡੀਜ਼ ਦੇ ਵਿੱਚ ਹੁੰਦਾ ਆ। ਜਦੋਂ ਉਹ ਮਾਂ ਬਣਦੀਆਂ ਆ, ਉਸ ਤੋਂ ਬਾਅਦ ਉਹਨਾਂ 'ਚ ਬਹੁਤ ਬਦਲਾਵ ਹੁੰਦੇ ਆ, ਜਿਹਦੇ ਕਰਕੇ ਅਗਰ ਉਹਨਾਂ ਦੇ ਘਰ ਵਾਲੇ ਉਹਨਾਂ ਦਾ ਸਾਥ ਦੇਣ ਤਾਂ ਸ਼ਾਇਦ ਉਹ ਇਸ ਵਿੱਚੋਂ ਬਹੁਤ ਛੇਤੀ ਨਿਕਲ ਜਾਂਦੀ ਹੈ। ਪਰ ਜਿਹੜੀ ਜਿਹੜੀਆਂ ਫੈਮਲੀਜ਼ ਇਹਨਾਂ 'ਤੇ ਬੱਚੇ 'ਤੇ ਤਾਂ ਧਿਆਨ ਦਿੱਤਾ ਜਾਂਦਾ ਆ, ਬੱਚੇ ਦਾ ਜਨਮ ਹੋਇਆ, ਬੱਚੇ ਨੂੰ ਹੈ ਬਹੁਤ ਵਧੀਆ ਲਾਡ ਪਿਆਰ ਕੀਤਾ ਜਾਂਦਾ ਆ, ਪਰ ਫੈਮਿਲੀ ਵਾਲੇ ਕਿਤੇ ਨਾ ਕਿਤੇ ਭੁੱਲ ਜਾਂਦੇ ਆ ਕਿ ਜਿਹਨੇ ਉਹਨੂੰ ਜਨਮ ਦਿੱਤਾ ਆ ਉਹਨੂੰ ਵੀ ਓਨੀ ਹੀ ਟੇਕ ਕੇਅਰ ਦੀ ਜ਼ਰੂਰਤ ਆ। ਪਰ ਅਕਸਰ ਕਈ ਫੈਮਲੀਜ਼ ਵਿੱਚ ਵੇਖਿਆ ਜਾਂਦਾ ਹੈ ਕਿ ਸਿਰਫ ਬੱਚੇ 'ਤੇ ਹੀ ਉਹਨਾਂ ਦਾ ਪੂਰਾ ਧਿਆਨ ਹੁੰਦਾ ਆ, ਚਾਹੇ ਉਹ ਹਸਬੈਂਡ ਹੋਏ ਜਾਂ ਬਾਕੀ ਘਰ ਦੇ ਹੋਣ। ਇੱਕ ਜੋ ਮਾਂ ਬਣੀ ਹੈ ਲੇਡੀਜ਼, ਉਹਦੇ ਉੱਪਰ ਕੋਈ ਧਿਆਨ ਨਹੀਂ ਦਿੱਤਾ ਜਾਂਦਾ, ਉਹਦੀ ਕੋਈ ਕੇਅਰ ਨਹੀਂ ਕੀਤੀ ਜਾਂਦੀ, ਜਿਹਦੇ ਕਰਕੇ ਜ਼ਿਆਦਾਤਰ ਅੱਜ ਕੱਲ੍ਹ ਹੈ ਜੋ ਔਰਤਾਂ ਇਸ ਚੀਜ਼ ਦਾ ਸ਼ਿਕਾਰ ਹੋ ਰਹੀਆਂ ਆ। ਅਤੇ ਉਸ ਤੋਂ ਬਾਅਦ ਹੈ ਜੋ ਉਹਨੂੰ ਅਰੈਸਟ ਕਰਕੇ ਹੈ ਜੋ ਉਹਦੇ 'ਤੇ ਮੁਕੱਦਮਾ ਚੱਲਦਾ ਆ, ਕੇਸ ਚੱਲਦਾ ਆ। ਅਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਜਦੋਂ ਇਸ ਬੱਚੀ ਨੂੰ ਹੈ ਜੋ ਇਹਨੇ ਜਦੋਂ ਦੱਸਿਆ ਕਿ ਮੈਂ ਉਹਨੂੰ ਨਾਲੇ ਦੇ ਵਿੱਚ ਹਾਂ ਸੱਟਿਆ ਆ, ਤਾਂ ਉਸ ਨਾਲੇ 'ਚ ਜਦੋਂ ਜਾ ਕੇ ਉਹਦੇ ਬੋਡੀ ਪਾਰਟਸ ਜਦੋਂ ਮਿਲਦੇ ਆ, ਕਿਉਂਕਿ ਤਿੰਨ ਦਿਨ ਹੋ ਗਏ ਸੀਗੇ ਇਸ ਹੱਤਿਆ ਹੋਈ ਨੂੰ, ਤਿੰਨ ਦਿਨਾਂ ਬਾਅਦ ਉਹ ਮਾਸੂਮ ਦਾ ਕੁਝ ਵੀ ਨਹੀਂ ਬੋਡੀ ਪਾਰਟਸ, ਸਿਰਫ ਉਹ ਹੱਡੀਆਂ ਮਿਲੀਆਂ ਸੀਗੀਆਂ ਉੱਥੋਂ, ਕਿਉਂਕਿ ਪੂਰੀ ਤਰ੍ਹਾਂ ਜਿਹੜੀ ਸਕਿਨ ਸੀਗੀ ਉਹ ਗਲ ਚੁੱਕੀ ਸੀਗੀ।
ਤੇ ਉਸ ਨਾਲੇ ਦੇ ਵਿੱਚੋਂ ਇੱਕ ਇਸ ਬੱਚੀ ਦੀ ਫਰੋਕ ਮਿਲੀ ਸੀਗੀ ਜੋ ਇਹਨੇ ਹੱਤਿਆ ਵਾਲੇ ਦਿਨ ਪਾਈ ਹੋਈ ਸੀਗੀ।
ਤੇ ਇਸ ਹੁਣ ਹੱਡੀਆਂ ਤੇ ਤਾਂ ਯਕੀਨ ਨਹੀਂ ਸੀ ਕੀਤਾ ਜਾ ਸਕਦਾ, ਹੋ ਸਕਦਾ ਕਿਸੇ ਹੋਰ ਦੀਆਂ ਹੋਣ। ਫਿਰ ਇਸ ਤੋਂ ਬਾਅਦ ਕੀ ਹੁੰਦਾ ਆ, ਇਹਦਾ ਡੀ ਐਨ ਏ ਟੈਸਟ ਕਰਵਾਇਆ ਜਾਂਦਾ ਆ। ਡੀ ਐਨ ਏ ਟੈਸਟ ਦੇ ਨਾਲ ਕਨਫਰਮ ਹੋ ਜਾਂਦਾ ਆ ਇਹ ਜੋ ਹੱਡੀਆਂ ਆ, ਜੋ ਵੀ ਉੱਥੋਂ ਮਿਲਿਆ ਆ, ਇਹ ਸਭ ਕੁਝ ਹੈ ਜੋ ਆਰੋਹੀ ਅਹੂਜਾ ਦਾ ਹੀ ਆ।
ਤਾਂ ਉਸ ਤੋਂ ਬਾਅਦ ਉਹਦੀ ਰਿਪੋਰਟ ਹੈ ਜੋ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕੀਤੀ ਜਾਂਦੀ ਹੈ ਅਦਾਲਤ ਦੇ ਵਿੱਚ, ਤੇ ਫਿਰ ਇਸ ਕੇਸ ਦੇ ਉੱਪਰ ਫੈਸਲਾ ਆਉਂਦਾ ਆ। ਇਸ ਫੈਸਲੇ ਦੇ ਅਕੋਰਡਿੰਗ ਹੈ ਜੋ ਇਸ ਲੇਡੀਜ਼ ਨੂੰ, ਰਿਤੂ ਆਹੂਜਾ ਨੂੰ ਆਪਣੀ ਬੇਟੀ ਦਾ ਕਤਲ ਕਰਨ ਦੇ ਜੁਰਮ 'ਚ ਹੈ ਜੋ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਹਾਲਾਂਕਿ ਇਸ ਜੋ ਜੋ ਵੀ ਇਹਨੂੰ ਸਜ਼ਾ ਮਿਲੀ, ਇਹਦੀ ਹੱਕਦਾਰ ਇਕੱਲੀ ਨਹੀਂ ਸੀ, ਪੂਰੀ ਫੈਮਿਲੀ ਸੀਗੀ। ਜੇ ਪੂਰੀ ਫੈਮਿਲੀ ਨੇ ਸਾਥ ਦਿੱਤਾ ਹੁੰਦਾ ਤਾਂ ਸ਼ਾਇਦ ਅੱਜ ਉਹ ਆਰੋਹੀ ਆਹੂਜਾ ਸਾਰਿਆਂ ਦੇ ਵਿੱਚ ਜ਼ਿੰਦਾ ਹੁੰਦੀ, ਪਰ ਨਹੀਂ, ਇਹਨਾਂ ਨੇ ਕੋਈ ਉੱਤੇ ਧਿਆਨ ਨਾ ਦੇਣ ਕਰਕੇ ਹੈ ਜੋ ਇਹ ਸਾਰੀ ਇਹ ਜੋ ਵਾਰਦਾਤ ਹੋਈ। ਪਰ ਜੋ ਵੀ ਹੋਇਆ ਬਹੁਤ ਬੁਰਾ ਹੋਇਆ। ਇੱਕ ਮਾਸੂਮ ਬੱਚੀ ਜਿਹਦੀ ਕੋਈ ਗਲਤੀ ਨਹੀਂ ਸੀ, ਉਹ ਇਸ ਦੁਨੀਆ ਤੋਂ ਚਲੀ ਗਈ। ਤੇ ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।